ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਬਲਕਾਰ ਸਿੰਘ ਮੰਗਲੀ, ਸੀਨੀਅਰ ਆਗੂ Bharti Janta Party. ਅੱਜ ਮੈਂ ਕੁਝ ਵਿਚਾਰਾਂ ਪੰਜਾਬ ਵਾਸੀਓ ਤੁਹਾਡੇ ਸਨਮੁਖ ਕਰਨ ਜਾ ਰਿਹਾ ਕਿ ਸਾਥੀਓ, ਪੂਰੇ ਭਾਰਤ ਦੇ ਵਿੱਚ ਅੱਜ ਕੁਝ ਸੂਬਿਆਂ ਨੂੰ ਛੱਡ ਕੇ ਕਹਿ ਲਈਏ ਤਾਂ Bharti Janta Party ਦੀਆਂ ਸਰਕਾਰਾਂ ਚੱਲ ਰਹੀਆਂ ਨੇ। ਆਪਾਂ ਕਿਉਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ Bharti Janta Party ਦੀ ਸਰਕਾਰ ਬਣੇ ਤੇ ਸਾਡੇ ਪੰਜਾਬ ਦਾ ਵੀ ਕੋਈ ਸੁਧਾਰ ਹੋਵੇ, ਸਾਡੇ ਪੰਜਾਬ ਦੇ ਵਿੱਚ ਵੀ ਕੋਈ ਵਧੀਆ ਰੁਜ਼ਗਾਰ ਮਿਲੇ ਨੌਜਵਾਨਾਂ ਨੂੰ, ਕੋਈ ਵਿਕਾਸ ਹੋਵੇ, ਕੋਈ ਨਸ਼ਾ ਮੁਕਤ ਪੰਜਾਬ ਹੋਵੇ? ਕਿਉਂ ਨਹੀਂ ਚਾਹੁੰਦੇ? ਸਾਥੀਓ, ਆਪਾਂ ਪੰਜਾਬ ਵਾਸੀ, ਕਾਂਗਰਸ ਨੇ ਸਾਡੇ ਉੱਤੇ ਕਿੱਡੇ ਕਿੱਡੇ ਤਸ਼ੱਦਦ ਕੀਤੇ ਤੁਹਾਡੇ ਸਾਹਮਣੇ ਹੈ। ਤੁਸੀਂ ਦੇਖੋ, 1984 ਦੇ ਵਿੱਚ ਸਾਡੇ ਪੰਜਾਬ ਵਾਸੀਆਂ ਦੇ ਦਿਲਾਂ ਦੀ ਧੜਕਣ, ਸਾਡੇ ਪੰਜਾਬ ਵਾਸੀ ਜਦੋਂ ਸਵੇਰੇ ਉੱਠਦੇ ਨੇ ਤਾਂ ਦਰਬਾਰ ਸਾਹਿਬ ਵੱਲ ਮੂੰਹ ਕਰਕੇ ਨਤਮਸਤਕ ਹੁੰਦੇ ਨੇ, ਅਸ਼ੀਰਵਾਦ ਲੈਂਦੇ ਨੇ, ਤੇ ਕਾਂਗਰਸ ਨੇ 1984 ਦੇ ਵਿੱਚ ਉਹਨੂੰ ਢਹਿ ਢੇਰੀ ਕੀਤਾ ਤੇ ਉੱਥੇ ਅਨੇਕਾਂ ਹੀ ਸਾਡੇ ਬੀਬੀਆਂ ਬੱਚੇ ਬੇਦੋਸ਼ੇ ਸਿੰਘਾਂ ਸਿੰਘਣੀ ਸਿੰਘ ਸਿੰਘਣੀਆਂ ਸਿੰਘ ਜਿਹੜੇ ਕਿ ਮੌਤ ਦੇ ਘਾਟ ਉਤਾਰੇ ਗਏ। ਉਹ ਕਿਹਦਾ ਕਾਰਨਾਮਾ ਸੀ? ਉਹ ਕਾਂਗਰਸ ਪਾਰਟੀ ਦਾ। ਉਸ ਤੋਂ ਬਾਅਦ ਜੇ ਆਪਾਂ ਆ ਲਈਏ, ਫਿਰ ਉਸ ਤੋਂ ਬਾਅਦ ਸਾਡੇ ਹਜ਼ਾਰਾਂ ਹੀ ਨੌਜਵਾਨ ਜਿਹੜੇ ਅੱਤਵਾਦੀ ਕਹਿ ਕਹਿ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰੇ ਗਏ। ਮਾਝੇ ਵਾਲੀ ਸਾਈਡ ਆਪਾਂ ਦੇਖ ਲਈਏ, ਕਈ ਕਈ ਸਾਲ ਉੱਥੇ ਮੇਰੇ ਵੀਰੋ ਉੱਥੇ ਬਰਾਤਾਂ ਨਹੀਂ ਚੜ੍ਹੀਆਂ, ਉੱਥੇ ਜੰਜਾਂ ਨਹੀਂ ਚੜ੍ਹੀਆਂ। ਇਹ ਕਾਂਗਰਸ ਪਾਰਟੀ ਨੇ ਉੱਥੇ ਉੱਧਰਲੀ ਸਾਈਡ ਐਡੇ ਤਸ਼ੱਦਦ ਕੀਤੇ, ਉੱਥੇ ਨੌਜਵਾਨ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਮਾਰੇ। ਉਸ ਤੋਂ ਬਾਅਦ ਆਪਾਂ ਆ ਜਾਈਏ 84 ਦੇ ਵਿੱਚ, ਦਿੱਲੀ ਦੇ ਵਿੱਚ ਸਾਡੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਸਾੜੇ ਗਏ, ਜਿਹੜੇ ਮਿੱਟੀ ਦੇ ਡੀਜ਼ਲ ਤੇਲ ਸਿੱਟ ਸਿੱਟ ਕੇ ਘਰ ਲੋਕ ਸਾਡੇ ਸਿੱਖਾਂ ਦੇ ਸਾੜੇ ਗਏ ਤੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ। ਇਹ ਜਿਹੜੇ ਕਾਂਗਰਸ ਪਾਰਟੀ ਦੇ ਕਾਰਨਾਮੇ ਜਿਹੜੇ ਕਿ ਇਹ ਪੰਜਾਬੀਆਂ ਦੇ ਨਾਲ, ਸਿੱਖਾਂ ਦੇ ਨਾਲ ਕਾਂਗਰਸ ਪਾਰਟੀ ਨੇ ਕੀਤੇ। ਅਸੀਂ ਐਡੇ ਘਿਰਤਕਣ, ਅਸੀਂ ਐਡੇ ਗਦਾਰ ਕਿ ਜਿਹੜੇ ਕਿ ਅਸੀਂ ਜਮਾਂ ਹੀ ਭੁੱਲ ਗਏ ਕਿ ਕਾਂਗਰਸ ਪਾਰਟੀ ਨੇ ਸਾਡੇ ਨਾਲ ਐਡੇ ਐਡੇ ਤਸ਼ੱਦਦ ਸਾਡੇ 'ਤੇ ਕੀਤੇ ਹੋਣ, ਐਨੇ ਐਨੇ ਕਾਰਨਾਮੇ ਕੀਤੇ ਹੋਣ, ਤੇ ਅਸੀਂ ਫੇਰ ਵੀ ਉਸ ਤੋਂ ਬਾਅਦ ਅੱਜ ਤੱਕ ਪੰਜਾਬ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਵੀ ਬਣਾਈਆਂ, ਕਾਂਗਰਸ ਦੇ MLA ਬਣੇ, MP ਬਣਾਏ, ਅਸੀਂ ਕੌਂਸਲਰ ਜਿਤਾਏ, ਪਰ ਅਸੀਂ ਉਹ ਸਾਰਾ ਕੁਝ ਭੁੱਲ ਗਏ ਕਿ ਸਾਡੇ ਪੰਜਾਬੀਆਂ ਦੇ ਨਾਲ, ਸਾਡੇ ਸਿੱਖਾਂ ਦੇ ਨਾਲ ਕਾਂਗਰਸ ਪਾਰਟੀ ਨੇ ਕੀ ਕੀ ਕੀਤਾ। ਅਸੀਂ ਉਹਨੂੰ ਵੋਟਾਂ ਪਾ ਪਾ ਕੇ ਜਿਤਾ ਰਹੇ ਹਾਂ। ਦੂਜੀ ਗੱਲ, ਜੇ ਆਪਾਂ ਗੱਲ ਕਰੀਏ ਮੇਰੇ ਪੰਜਾਬ ਦੇ ਲੋਕ ਕਿ Bharti Janta Party, ਮੈਨੂੰ ਦੱਸੋ ਪੰਜਾਬ ਦੇ ਲਈ Bharti Janta Party ਨੇ ਕਿਹੜਾ ਐਸਾ ਮਾੜਾ ਕੰਮ ਕੀਤਾ ਕਿ ਜੇ ਅਸੀਂ ਕਹੀਏ ਵੀ Bharti Janta Party ਨੂੰ ਅਸੀਂ ਵੋਟ ਨਹੀਂ ਪਾਉਣੀ?
ਆਓ ਸਾਰੇ ਰਲ ਕੇ, ਕਿਉਂਕਿ ਅੱਜ ਤੁਸੀਂ ਸਾਰੇ ਦੇਖ ਰਹੇ ਹੋ ਕਿ ਦਿੱਲੀ ਦੇ ਵਿੱਚ Bharti Janta Party ਦੀ ਸਰਕਾਰ ਬਣੀ ਹੈ। ਪੂਰੇ ਭਾਰਤ ਦੇ ਵਿੱਚ ਕੋਈ ਥੋੜ੍ਹੀਆਂ ਸਟੇਟਾਂ ਛੱਡ ਕੇ Bharti Janta Party ਦੀਆਂ ਸਰਕਾਰਾਂ ਚੱਲ ਰਹੀਆਂ ਨੇ। ਉੱਥੇ ਜਾ ਕੇ ਦੇਖੋ ਕਿ ਉੱਥੇ ਕਿੰਨੇ ਵਧੀਆ ਕੰਮ ਹੋ ਰਹੇ ਨੇ। ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਦੱਸੋ? ਕਾਂਗਰਸ ਪਾਰਟੀ ਦੀ ਨਾ ਤਾਂ ਕਿਸੇ ਸਟੇਟਾਂ 'ਚ ਸਰਕਾਰਾਂ ਨੇ, ਨਾ ਹੀ ਕਿਸੇ ਸੈਂਟਰ ਦੇ ਸਰਕਾਰ ਆ। ਅਤੇ ਜਦੋਂ ਜਿਹਦੀ ਸੈਂਟਰ ਦੇ ਸਰਕਾਰ ਹੋਵੇ, ਉਹਦੀ ਸਟੇਟ ਦੇ ਵਿੱਚ ਮੇਰੇ ਸਾਥੀਓ ਸਰਕਾਰ ਬਣਾਉਣੀ ਚਾਹੀਦੀ ਹੈ, ਤਾਂ ਹੀ ਸਟੇਟ ਦਾ ਕੋਈ ਭਲਾ ਹੋ ਸਕਦਾ। ਜਦੋਂ ਅਸੀਂ ਸੈਂਟਰ 'ਚ ਕੋਈ ਸਰਕਾਰ ਹੋਵੇ ਅਤੇ ਅਸੀਂ ਸਟੇਟ ਦੇ ਵਿੱਚ ਆਪਣੇ ਪੰਜਾਬ 'ਚ ਕੋਈ ਹੋਰ ਸਰਕਾਰ ਬਣਾ ਲੈਂਦੇ ਹਾਂ, ਤਾਂ ਫਿਰ ਉੱਥੋਂ ਦੇ ਕੰਮ ਕਿੱਦਾਂ ਹੋਣਗੇ? ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਇਹਨੂੰ ਕਾਂਗਰਸ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ, ਸਾਰੀਆਂ ਜਿਹੜੀਆਂ ਇਹ ਪਾਰਟੀਆਂ ਨੂੰ ਨਕਾਰਦੇ ਹੋਏ ਆਪਾਂ ਇੱਕ ਮੌਕਾ Bharti Janta Party ਨੂੰ ਦੇ ਕੇ ਦੇਖੀਏ। ਅਤੇ ਦੇਖੋ ਤੁਸੀਂ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿਹੜੀ ਇਹ ਸਾਡੇ ਮਨਾਂ ਦੇ ਵਿੱਚ ਨਫ਼ਰਤ ਭਰੀ ਹੋਈ ਹੈ ਕਿ Bharti Janta Party ਇੱਕ ਕੋਈ ਆਹ ਕਰ ਦੇਗੀ, ਉਹ ਕਰ ਦੇਗੀ, ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਕਿੰਨਾ ਵਧੀਆ ਕੰਮ ਹੋਵੇਗਾ। ਅੱਜ ਦਿੱਲੀ ਦੇ ਵਿੱਚ ਦੇਖੋ ਕਿੰਨੇ ਸਿੱਖ ਜਿੱਤੇ ਨੇ, ਤੁਹਾਡੇ ਸਾਹਮਣੇ ਹੈ। ਇਸੇ ਤਰ੍ਹਾਂ ਮੇਰੀ ਤੁਹਾਡੇ ਚਰਨਾਂ 'ਚ ਫਿਰ ਦੁਬਾਰਾ ਹੱਥ ਬੰਨ੍ਹ ਕੇ ਬੇਨਤੀ ਆ, ਆਓ ਸਾਰੇ ਆਪਾਂ Bharti Janta Party ਨਾਲ ਜੁੜ ਕੇ ਆਪਾਂ 2027 ਦੇ ਵਿੱਚ ਇੱਕ ਮੌਕਾ Bharti Janta Party ਨੂੰ ਦੇ ਕੇ ਦੇਖੀਏ ਅਤੇ ਪੰਜਾਬ ਦਾ ਜਿਹੜਾ ਆਪਾਂ ਜਿਹੜੀ ਪੰਜਾਬ ਦੀ ਨੁਹਾਰ ਆ ਉਹਨੂੰ ਬਦਲੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਮੇਰੇ ਨਾਲ ਜਿਹੜਾ ਕਮੈਂਟ ਦੇ ਵਿੱਚ ਗੱਲ ਜ਼ਰੂਰ ਕਰਨੀ ਆ ਕਿ ਆਪਾਂ ਨੂੰ Bharti Janta Party ਪੰਜਾਬ ਦੇ ਵਿੱਚ ਲਿਆਉਣੀ ਚਾਹੀਦੀ ਹੈ, ਪੰਜਾਬ ਦੇ ਸਾਨੂੰ ਕੀ ਫਾਇਦੇ ਨੇ। ਜਦੋਂ ਤੱਕ ਅਸੀਂ Bharti Janta Party ਨੂੰ ਪੰਜਾਬ 'ਚ ਨਹੀਂ ਲੈ ਕੇ ਆਉਂਦੇ ਤਾਂ ਸਾਡੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਅਤੇ ਮੈਂ ਤੁਹਾਡੇ ਚਰਨਾਂ 'ਚ ਇਹੀ ਦੁਬਾਰਾ ਫੇਰ ਗੁਜ਼ਾਰਿਸ਼ ਕਰਦਾ, ਆਓ ਸਾਰੇ 2027 ਦੇ ਵਿੱਚ Bharti Janta Party ਦੀ ਸਰਕਾਰ ਬਣਾਈਏ, ਆਪਣੇ ਡੁੱਬਦੇ ਜਾਂਦੇ ਪੰਜਾਬ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।